ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਗੈਸ ਬਾਲਦੇ ਹਾਂ, ਉੱਪਰ ਆਪਾਂ ਧਰ ਲੈਂਦੇ ਹਾਂ ਕੜਾਹੀ। ਕੜਾਹੀ ਨੂੰ ਆਪਾਂ ਸੁਕਾ ਲੈਂਦੇ ਹਾਂ ਚੰਗੀ ਤਰ੍ਹਾਂ, ਪਾਣੀ ਜਿਹਾ ਖੁਸ਼ਕ ਕਰ ਲੈਂਦੇ ਹਾਂ। ਲਓ ਜੀ, ਕੜਾਹੀ ਆਪਣੀ ਸੁੱਕ ਗਈ। ਹੁਣ ਇਹਦੇ ਵਿੱਚ ਆਪਾਂ ਦੁੱਧ ਐਡ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਦੁੱਧ ਆਪਾਂ ਇੰਨਾ ਕੁ ਰੱਖ ਲੈਂਦੇ ਹਾਂ ਠੰਡਾ, ਇੰਨਾ ਕੁ ਦੁੱਧ ਰੱਖ ਲੈਂਦੇ ਹਾਂ। ਬਾਕੀ ਜਿਹੜਾ ਆਪਾਂ ਕੜਾਹੀ 'ਚ ਦੁੱਧ ਪਾਤਾ, ਇਹਨੂੰ ਆਪਾਂ ਚੰਗੀ ਤਰ੍ਹਾਂ ਕਾੜਾਂਗੇ। ਫੁੱਲ ਮਲਾਈ ਵਾਲਾ ਦੁੱਧ ਆ ਜੀ, ਇਹ ਤਾਜ਼ਾ ਦੁੱਧ ਆ, ਗਾੜਾ ਪੂਰਾ। ਇਹਦੇ 'ਚ ਆਪਾਂ ਇੱਦਾਂ ਚਮਚ ਫੇਰ ਫੇਰ ਕੇ ਇਹਨੂੰ ਪਕਾਈ ਜਾਵਾਂਗੇ, 2-3 ਉਬਾਲੇ ਦੇ ਲਾਂਗੇ। ਲਓ ਜੀ, ਦੁੱਧ ਨੂੰ ਆਪਣੇ ਨੂੰ ਉਬਾਲੀ ਆਉਣ ਲੱਗ ਗਈ। ਦੇਖੋ, ਇਹਨੂੰ ਇਦਾਂ ਹੀ ਕੜਛੀ ਫੇਰ ਫੇਰ ਕੇ ਆਪਾਂ ਚੰਗੀ ਤਰ੍ਹਾਂ ਕਾੜ ਲਵਾਂਗੇ, ਚਮਚਾ ਫੇਰ ਫੇਰ ਕੇ। ਜਦੋਂ ਇਹ ਦੁੱਧ ਆਪਣਾ ਉਬਾਲੀ ਆਉਣੋਂ ਹਟ ਜੂ, ਰਿੱਝਣ ਲੱਗ ਗਿਆ, ਫਿਰ ਆਪਾਂ ਇਹਦਾ ਅੱਗੇ ਪ੍ਰੋਸੈਸ ਕਰਾਂਗੇ ਕੋਈ ਹੋਰ। ਇੱਦਾਂ ਹੀ ਚਮਚਾ ਫੇਰ ਫੇਰ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ, ਕਿਉਂਕਿ ਘਰ ਦਾ ਦੁੱਧ ਤਾਂ ਛੇਤੀ ਉਹ ਗਾੜਾ ਹੋ ਜਾਂਦਾ ਜੀ, ਮੁੱਲ ਵਾਲੇ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। 2 ਕੁ ਮਿੰਟ ਲਈ ਇਹਨੂੰ ਆਪਾਂ ਰਿੰਨ ਲੈਂਦੇ ਹਾਂ, ਕਾੜ ਲੈਂਦੇ ਹਾਂ ਦੁੱਧ ਨੂੰ। ਕਈ ਰਿੰਨਣਾ ਕਹਿ ਦਿੰਦੇ ਨੇ ਜੀ, ਕਈ ਕਾੜਨਾ ਕਹਿ ਦਿੰਦੇ ਨੇ। ਸਾਡੇ ਪਿੰਡਾਂ 'ਚ ਕਾੜਨਾ ਕਹਿੰਦੇ ਨੇ, ਦੁੱਧ ਨੂੰ ਕਾੜ ਲੈਂਦੇ ਹਾਂ। ਲਓ ਜੀ, ਦੁੱਧ ਆਪਣਾ ਰਿੱਝਣ ਲੱਗ ਗਿਆ। ਦੇਖੋ, ਇੱਧਰ ਆਪਾਂ ਇੱਕ ਕੌਲੀ ਲੈ ਲੈਂਦੇ ਹਾਂ। ਇਹਦੇ ਵਿੱਚ ਆਪਾਂ 2 ਕੁ ਚਮਚੇ ਕਾਸਟਰ ਦੇ ਪਾਉਨੇ ਆ। ਚਮਚਾ ਆਪਣਾ ਵੱਡਾ ਜੀ, ਆਪਾਂ 1.5 ਚਮਚ ਪਾ ਲਵਾਂਗੇ। ਇੱਧਰ ਦੁੱਧ ਵੀ ਵਧੀਆ ਦੇਖੋ ਰਿੱਝ ਰਿਹਾ। ਹੁਣ ਇਹ ਜਿਹੜਾ ਆਪਾਂ ਠੰਡਾ ਦੁੱਧ ਰੱਖਿਆ ਸੀ, ਉਹ ਵਿੱਚ ਪਾ ਕੇ ਕਾਸਟਰ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ।
ਲਓ ਜੀ, ਦੁੱਧ ਦੇਖੋ ਆਪਣਾ ਰਿੱਝ ਗਿਆ, ਕਾਸਟਰ ਵੀ ਆਪਣਾ ਇੱਧਰ ਘੁਲ ਗਿਆ। ਹੁਣ ਇਹਨੂੰ ਆਪਾਂ ਗੈਸ ਨੂੰ ਸਲੋ ਕਰ ਦੇਵਾਂਗੇ, ਕਿਉਂਕਿ ਕੈਮਰਾ ਮੇਰੇ ਹੱਥ 'ਚ ਹੈ ਜੀ। ਹੁਣ ਤਾਂ ਆਪਾਂ ਥੋੜ੍ਹਾ ਥੋੜ੍ਹਾ ਪਾ ਪਾ ਕੇ ਹਿਲਾਈ ਜਾਣਾ। ਹੁਣ ਗੈਸ ਸਲੋ ਕਰ ਦੇਣਾ, ਜੇ ਇਹਨੂੰ ਇਕੱਠੇ ਹੀ ਸਿੱਟਤਾ ਫਿਰ ਇਹਦੀਆਂ ਗੰਢਾਂ ਵੱਜ ਜਾਣਗੀਆਂ। ਥੋੜ੍ਹਾ ਥੋੜ੍ਹਾ ਜਿਹਾ ਪਾ ਕੇ ਮਿਕਸ ਕਰ ਕਰਕੇ ਇਸ ਤਰ੍ਹਾਂ ਆਪਾਂ ਫਿਰ ਗੈਸ ਘੱਟ ਕਰ ਲਿਆ। ਜੇ ਤਾਂ ਕੋਈ ਕੈਮਰਾ ਫੜਨ ਵਾਲਾ ਹੋਵੇ ਜੀ, ਫਿਰ ਤਾਂ ਆਪਾਂ ਇੱਕ ਹੱਥ ਨਾਲ ਪਾਈ ਜਾਂਦੇ ਹਾਂ, ਇੱਕ ਨਾਲ ਹਿਲਾਈ ਜਾਂਦੇ ਹਾਂ। ਥੋੜ੍ਹਾ ਜਿਹਾ ਪਾ ਲੈਂਦੀ ਹਾਂ ਮੈਂ, ਮਿਕਸ ਕਰ ਲੈਂਦੀ ਹਾਂ। ਜੇ ਆਪਾਂ ਜ਼ਿਆਦਾ ਰਿੱਝਦੇ 'ਚ ਪਾਵਾਂਗੇ ਜੀ, ਫਿਰ ਇਹਦੀਆਂ ਗੰਢਾਂ ਪੈਣਗੀਆਂ, ਫਿਰ ਉਹ ਵਿੱਚ ਪਾਉਣ ਸਾਰ ਇੱਕੋ ਲਖਤ ਗੰਢ ਬਣ ਜਾਂਦੀ ਆ। ਇੱਦਾਂ ਹੀ ਆਪਾਂ ਸਾਰਾ ਕਾਸਟਰ ਪਾ ਕੇ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਹ ਵੀ ਪਾ ਲੈਂਦੇ ਆਪਾਂ ਜਿਹੜਾ ਰਹਿ ਗਿਆ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਕਾ ਲੈਂਦੇ ਹਾਂ। ਹੁਣ ਆਪਾਂ ਗੈਸ ਦੀ ਆਂਚ ਵਧਾ ਲਵਾਂਗੇ, ਕਿਉਂਕਿ ਆਪਣਾ ਕਾਸਟਰ ਦੀ ਜਿਹੜਾ ਉਹ ਮਿਕਸ ਹੋ ਗਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੁੱਲ ਗੈਸ ਤੇ ਪਕਾ ਲੈਂਦੇ ਹਾਂ। ਲਓ ਜੀ, ਕਾਸਟਰ ਆਪਣਾ ਦੇਖੋ ਚੰਗੀ ਤਰ੍ਹਾਂ ਪੱਕਣ ਲੱਗ ਗਿਆ। ਹੁਣ ਇਹਦੇ ਵਿੱਚ ਆਪਾਂ ਚੀਨੀ ਐਡ ਕਰ ਦਿੰਨੇ ਹਾਂ, ਜਿੰਨੀ ਕੁ ਸਵਾਦ ਅਨੁਸਾਰ ਮਿੱਠਾ। ਕੋਈ ਘੱਟ ਖਾਂਦੇ ਹੋ ਤਾਂ ਘੱਟ ਪਾ ਲਓ, ਵੱਧ ਖਾਂਦੇ ਹੋ ਤਾਂ ਵੱਧ ਪਾ ਲਓ, ਪਰ ਆਪਾਂ ਵੱਧ ਪਾਵਾਂਗੇ ਜੀ, ਇਹ 'ਚ ਵੱਧੇ ਮਿੱਠਾ ਵਧੀਆ ਲੱਗੂ। 4 ਕੁ ਚਮਚੇ ਆਪਾਂ 4-5 ਕੁ ਚਮਚੇ ਚੀਨੀ ਦੇ ਪਾ ਲੈਂਦੇ ਹਾਂ। ਲਓ ਜੀ, ਆਪਾਂ ਹੁਣ ਚੀਨੀ ਨੂੰ ਮਿਕਸ ਕਰਦੇ ਹਾਂ। ਹੁਣ ਆਪਾਂ ਇਹਨੂੰ ਵਧੀਆ 2-3 ਉਬਾਲੀਆਂ ਦੇ ਲੈਂਦੇ ਹਾਂ, ਤਾਂ ਜੋ ਆਪਣਾ ਕਾਸਟਰ ਪੱਕ ਜਾਵੇ ਚੰਗੀ ਤਰ੍ਹਾਂ। ਲਓ ਜੀ, ਕਾਸਟਰ ਆਪਣਾ ਦੇਖੋ ਪੱਕ ਗਿਆ। ਚੀਨੀ ਆਪਾਂ ਪਹਿਲਾਂ ਹੀ ਐਡ ਕਰਨੀ ਚਾਹੀਦੀ ਹੈ, ਜੇ ਚੀਨੀ ਮਗਰੋਂ ਪਾਉਂਦੇ ਹਾਂ ਤਾਂ ਪਤਲਾ ਜਿਹਾ ਹੋ ਜਾਂਦਾ, ਫਿਰ ਚੀਨੀ ਆਪਦਾ ਪਾਣੀ ਛੱਡ ਦਿੰਦੀ ਆ। ਜੇ ਪੱਕੇ ਤੋਂ ਮਗਰੋਂ ਚੀਨੀ ਪਾਉਂਦੇ ਆਪਾਂ, ਫਿਰ ਚੀਨੀ ਆਪਦਾ ਪਾਣੀ ਛੱਡ ਦਿੰਦੀ ਆ, ਫਿਰ ਪਤਲਾ ਜਿਹਾ ਹੋ ਜਾਂਦਾ। ਜਦ ਆਪਾਂ ਪਹਿਲਾਂ ਚੀਨੀ ਪਾ ਦਿੰਦੇ, ਫਿਰ ਚੀਨੀ ਚੰਗੀ ਤਰ੍ਹਾਂ ਪੱਕ ਜਾਂਦੀ ਆ, ਚਾਸਨੀ ਵਾਂਗੂ ਇਹਦੇ ਵਿੱਚੇ ਰਲ ਜਾਂਦੀ ਆ।
ਲਓ ਜੀ, ਦੇਖੋ ਕਾਸਟਰ ਆਪਣਾ ਗਾੜਾ ਹੋ ਗਿਆ। ਹੁਣ ਇਹਨੂੰ ਠੰਡਾ ਕਰ ਲੈਂਦੇ ਆਪਾਂ, ਠੰਡਾ ਕਰਕੇ ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਆਪਾਂ ਨੇ ਇੱਕ ਟਿਫਨ ਲੈ ਲਿਆ ਬੱਚਿਆਂ ਦਾ। ਇਹਦੇ 'ਚ ਆਪਾਂ ਆਹ ਬਿਸਕਟ ਦੀ ਡੱਬੀ ਲੈ ਲਈ। ਇਦਾਂ ਆਪਾਂ ਬਿਸਕਟ ਲਾ ਦਿੰਨੇ ਆ, ਕਿਉਂਕਿ ਮੁੱਲ ਦੀਆਂ ਚੀਜ਼ਾਂ ਖਾਣ ਦਾ ਹੁਣ ਨਹੀਂ ਰਿਹਾ ਜੀ, ਘਰੇ ਹੀ ਬਣਾ ਕੇ ਖਾਓ। ਬਾਹਰਲੀ ਚੀਜ਼ ਤਾਂ ਜਮੀ ਨਹੀਂ ਜੀਅ ਕਰਦਾ ਖਾਣ ਨੂੰ। ਰੋਜ਼ ਕਹਿ ਦਿੰਦੇ ਨੇ ਕੁਲਫੀ ਵਾਲਾ ਫਿਰਦਾ, ਕੁਲਫੀ ਵਾਲਾ। ਮੈਂ ਕਿਹਾ ਕੁਲਫੀ ਆਪਾਂ ਘਰੇ ਹੀ ਬਣਾਉਣੇ ਆ। ਕਾਸਟਰ ਨੂੰ ਆਪਾਂ ਟਿਫਨ ਦੇ ਉੱਪਰ ਪਾ ਦਿੰਨੇ ਆ ਬਿਸਕਟਾਂ ਦੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਬਹੁਤ ਟੇਸਟੀ ਕੁਲਫੀ ਬਣਦੀ ਆ। ਜ਼ਰੂਰੀ ਨਹੀਂ ਵੀ ਇਹ ਜੇ ਸਾਰੀਆਂ ਚੀਜ਼ਾਂ ਹੀ ਮੁੱਲ ਜਿਹੜੀਆਂ ਆਮ ਦਿਖਾਉਂਦੇ ਨੇ ਉਹੀ ਪਾਉਣੀਆਂ ਨੇ। ਜਿਹੜੀ ਵੀ ਚੀਜ਼ ਆਪਣੇ ਘਰੇ ਆਪਾਂ ਉਸੇ ਦੀ ਕੁਲਫੀ ਬਣਾ ਲਓ। ਹੁਣ ਇਹਦੇ ਵਿੱਚ ਇਲਾਇਚੀ ਪੈ ਜਾਂਦੀ ਤਾਂ ਗੱਲ ਹੋਰ ਤੀ, ਪਰ ਇਲਾਇਚੀ ਨਹੀਂ ਤੀ, ਆਪਾਂ ਸਕਿੱਪ ਕਰਤੀ। ਜਿਹੜੀ ਵੀ ਚੀਜ਼ ਹੈਗੀ ਆ ਉਹ ਅੱਜ ਆਪਾਂ ਪਾ ਕੇ ਕੁਲਫੀ ਬਣਾਉਣੇ ਆ। ਲਓ ਜੀ, ਆਪਾਂ ਨੇ ਬਿਸਕਟਾਂ ਦੇ ਉੱਪਰ ਕਾਸਟਰ ਪਾਤਾ, ਇਹਨਾਂ ਨੂੰ ਆਪਾਂ ਹੁਣ ਬੰਦ ਕਰ ਦਿੰਨੇ ਆ। ਇੱਧਰ ਆਪਾਂ ਨੇ ਲੈ ਲਿਆ ਇੱਕ ਕੇਲਾ, ਪਲੇਟ ਦੇ ਵਿੱਚ ਕੱਟ ਲੈਂਦੇ ਆ। ਲਓ ਜੀ, ਇਹਦੇ ਆਪਾਂ ਇਦਾਂ ਗੋਲ ਪੀਸ ਬਣਾ ਲਵਾਂਗੇ। ਲਓ ਜੀ, ਕੇਲਾ ਆਪਾਂ ਨੇ ਕੱਟ ਲਿਆ। ਹੁਣ ਆਪਾਂ ਇਹਦੇ ਕੁਲਫੀ ਦੇ ਉੱਪਰ icecream ਲਾ ਲਓ, ਕੁਲਫੀ ਲਾ ਲਓ, ਇਹਦੇ ਉੱਪਰ ਇਕੱਲਾ ਇਕੱਲਾ ਪੀਸ ਧਰ ਦਿੰਨੇ ਆ। ਇਹਨੂੰ ਉੱਪਰੋਂ ਬਾਅਦ ਚ ਆਪਾਂ ਚਮਚੇ ਨਾਲ ਪ੍ਰੈਸ ਕਰ ਦਾਂਗੇ, ਥੋੜਾ ਥੋੜਾ ਵਿੱਚ ਜੇ ਦੱਬ ਦਾਂਗੇ। ਲਓ ਜੀ, ਇਹਨੂੰ ਹੁਣ ਆਪਾਂ ਚਮਚੇ ਨਾਲ ਥੋੜਾ ਜਿਹਾ ਵਿੱਚ ਨੂੰ ਦੱਬ ਦਿੰਨੇ ਆ, ਤਾਂ ਜੋ ਜਿਹੜਾ ਕਾਸਟਰ ਇਹਨਾਂ ਦੇ ਉੱਪਰ ਆ ਜਾਵੇ। ਥੋੜਾ ਥੋੜਾ ਇਦਾਂ ਪ੍ਰੈਸ ਕਰ ਦੇਵਾਂਗੇ। ਲਓ ਜੀ, ਥੋੜੇ ਜਿਹੇ ਆਪਾਂ ਉੱਪਰ ਪਾ ਦਿੰਨੇ ਬਦਾਮ।
ਦੇਖੋ ਕਿੰਨੀ ਸੋਹਣੀ ਲੁੱਕ ਆ ਗਈ। ਮੱਖੀਆਂ ਨੇ ਤਾਂ ਬਹੁਤ ਬੁਰਾ ਹਾਲ ਹੈ ਜੀ, ਪਤਾ ਨਹੀਂ ਇੰਨੀਆਂ ਕਿੱਥੋਂ ਵੱਧ ਗਈਆਂ। ਲਓ ਜੀ, ਕੁਲਫੀ ਦੇਖੋ ਆਪਣੀ ਬਣ ਕੇ ਤਿਆਰ ਆ। ਹੁਣ ਇਹਨੂੰ ਆਪਾਂ ਉੱਪਰ ਢੱਕਣ ਡਾ ਦਿੰਨੇ ਆ। ਮਿਲਦੇ। ਲਓ ਜੀ, ਕੁਲਫੀ icecream ਬਣ ਕੇ ਆਪਣੀ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਘਰ ਦੀਆਂ ਚੀਜ਼ਾਂ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ, ਫਿਰ ਤੁਹਾਨੂੰ ਜਮੀ ਹੋਈ ਦਿਖਾਵਾਂਗੇ। ਲਓ ਜੀ, ਕੁਲਫੀ ਦੇਖੋ ਆਪਣੀ ਜੰਮ ਗਈ। ਕੁਲਫੀ ਕਹਿ ਲਓ ਚਾਹੇ icecream ਕਹਿ ਲਓ। ਦੇਖੋ ਕਿੰਨੀ ਵਧੀਆ ਆਪਣੀ icecream ਲਾ ਲਓ, ਕੁਲਫੀ ਲਾ ਲਓ, ਬਣ ਗਈ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ।